ਪੁਲਿਸ ਨੇ ਜਬਰੀ ਲੋਕਾਂ ਨੂੰ ਖਿੱਚ ਧੂ ਕੇ ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ, ਉਹਨਾਂ ਨੂੰ ਐਂ ਘਸੀਟਿਆ ਵੀ ਆ ਸੜਕਾਂ ਤੇ, ਲਾਠੀ ਚਾਰਜ ਵੀ ਕੀਤਾ, ਅਥਰੂ ਗੈਸ ਦੇ, ਜਾਣੀ ਕਹਿਣ ਤੋਂ ਭਾਵ ਮੈਂ ਨਾ ਭਗਵੰਤ ਮਾਨ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਜੇ ਕੋਈ ਉਹਨਾਂ ਦਾ ਵਿਚਾਰਿਆਂ ਦਾ ਮਾਂ ਪਿਓ ਮਰ ਜਾਂਦਾ ਤਾਂ ਉਹਨਾਂ ਦੇ ਨਾਲ ਪੁਲਿਸ ਆਉਂਦੀ ਆ, ਹੱਥ ਕੜੀ ਖੋਲ ਕੇ 2 ਘੰਟੇ 3 ਘੰਟੇ ਨਾਲ ਹੀ ਵਾਪਸ ਲੈ ਜਾਂਦੀ ਆ। ਮੈਂ ਸਮਝਦਾ ਵੀ ਜਿਵੇਂ ਹਵਾਰਾ ਸਾਹਿਬ ਹੁਣੀ ਇਹਨਾਂ ਨੂੰ ਕਿੰਨੇ 35 30 30 ਸਾਲ ਹੋ ਗਏ, ਜਿੰਨੇ ਸਾਡੇ ਬੰਦੀ ਸਿੰਘ ਰਿਹਾਅ ਬਣਾਏ ਨੇ, ਉਹਨਾਂ ਨੂੰ ਇੱਕ ਦਿਨ ਵੀ ਛੁੱਟੀ ਨਹੀਂ। ਦੇ ਆਗੂ ਜਿਹੜੇ ਪਤਾ ਨਹੀਂ ਲੱਗਦਾ ਘੰਟੇ ਬਾਅਦ ਉਹ ਨਸ਼ੇ ਨਾਲ ਮਰਦੇ ਨੇ। ਚੱਲ ਸਾਰਾ ਖਤਮ ਹੋ ਚੁੱਕਾ, ਇੱਥੇ ਜੰਗਲ ਰਾਜ ਬਣ ਜੂ ਕਿਸੇ ਦਿਨ ਨੂੰ, ਕਿਸੇ ਸਰਕਾਰ ਤੋਂ ਮੁੜ ਕੇ ਵੇਲਾ ਹੱਥ ਨਹੀਂ ਆਉਣਾਗਾ।
ABP Sanjha ਤੇ ਜੁੜੇ ਆ ਤੁਹਾਡੇ ਨਾਲ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ। ਸਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਪ੍ਰਧਾਨ ਸੁਖਜਿੰਦਰ ਖੋਸਾ ਜੀ। ਗੱਲਬਾਤ ਕਰਦੇ ਆ, ਜਿੱਥੇ jagjit singh dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ, ਉੱਥੇ ਹੀ ਬੀਤੇ ਕੱਲ ਮੋਹਾਲੀ ਦੇ ਵਿੱਚ ਇੱਕ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਜਿਹੜਾ ਮਾਰਚ ਕੀਤਾ ਜਾ ਰਿਹਾ ਸੀ, ਚੰਡੀਗੜ੍ਹ ਦੀ ਕੂਚ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਕੱਲ ਹਾਲਾਤ ਨੇ ਉਹ ਮੋਹਾਲੀ ਦੇ ਵਿੱਚ ਬਣਦੇ ਨੇ, ਜਦੋਂ ਚੰਡੀਗੜ੍ਹ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੀ ਹੈ ਕੂਚ ਕੀਤੀ ਜਾਂਦੀ ਹੈ, ਜਿਹੜਾ ਉੱਥੇ ਮੋਰਚਾ ਚੱਲ ਰਿਹਾ। ਤਾਂ ਖੋਸਾ ਸਾਹਿਬ, ਜਿਸ ਤਰ੍ਹਾਂ ਦਾ ਕੱਲ ਵਰਤਾਰਾ ਹੋਇਆ, ਪੱਗਾਂ ਲੱਥੀਆਂ, ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਕੀ ਸਮਝਦੇ ਹੋ ਵੀ ਇਹ ਜਿਹੜਾ ਵਰਤਾਰਾ ਹੋਇਆ ਇਹ ਲਾਅ ਐਂਡ ਆਰਡਰ the situation ਕਰਕੇ ਪੁਲਿਸ ਵੱਲੋਂ ਕੀਤਾ ਗਿਆ ਜਾਂ ਫਿਰ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦਾ ਹਿੱਸਾ ਹੈ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਸਾਰਾ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਹਾਂ ਵੀ ਜਿਹੜਾ ਕੱਲ ਬੰਦੀ ਸਿੰਘਾਂ ਦੀ ਰਿਹਾਈ ਲਈ ਚੰਡੀਗੜ੍ਹ ਵਿਖੇ ਕੌਮੀ ਇਨਸਾਫ ਮੋਰਚੇ ਨੇ ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਲਈ ਕੇਵਲ 2 ਸਾਲ ਹੋ ਗਏ ਸਾਨੂੰ ਉੱਥੇ ਬੈਠਿਆਂ ਨੂੰ, ਤੇ ਜਿਹੜਾ ਸਰਕਾਰ ਨੇ ਕੱਲ ਬਹੁਤ ਘਟੀਆ ਕਰਮ ਕੀਤਾ, ਜਿੱਥੇ ਮਤਲਬ ਜਿਹੜੇ ਜਥੇਦਾਰਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਉਹਨਾਂ ਦੀ ਖਿੱਚਾ ਧੂਹ ਵੀ ਪੂਰੀ ਕੀਤੀ ਗਈ ਸਿੱਖਾਂ ਦੀ। ਮੈਂ ਸਮਝਦਾ ਵੀ ਇਹ ਤੋਂ ਸਰਕਾਰ ਦਾ ਚਿਹਰਾ ਨੰਗਾ ਹੋਇਆ ਕਿ ਇਹ ਸਰਕਾਰ ਇਹ ਵਿੱਚ ਦਫਾੜਾ ਪਾ ਰਹੀ ਹੈ ਸਿੱਖ ਕੌਮ ਦੇ ਵਿੱਚ, ਕੀ ਕਰ ਰਹੀ ਇਹ। ਇਹਨਾਂ ਨੂੰ ਸ਼ਾਂਤਮਈ ਮਾਹੌਲ ਰੱਖਣ ਲਈ ਸਾਡੇ ਉੱਥੇ ਜਿੰਨੇ ਆਗੂ ਸੀਗੇ ਸਾਰੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਕੋਈ ਵੀ ਗਲਤੀ ਨਹੀਂ ਕਰ ਰਿਹਾ ਸੀ, ਨਾ ਕਿਸੇ ਨੇ ਕੋਈ ਤਲਵਾਰ ਕੱਢੀ, ਨਾ ਕਿਸੇ ਨੇ ਕੋਈ ਬਰਛਾ ਵਿਖਾਇਆ, ਨਾ ਕਿਸੇ ਨੇ ਕੋਈ ਪੁਲਿਸ ਤੇ ਰੋੜਾ ਮਾਰਿਆ, ਨਾ ਕਿਸੇ ਨੂੰ ਕੋਈ ਪਥਰਾਓ ਕੀਤਾ। ਤੇ ਪੁਲਿਸ ਨੇ ਜਬਰੀ ਲੋਕਾਂ ਨੂੰ ਖਿੱਚ ਧੂ ਕੇ ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਗਈਆਂ, ਉਹਨਾਂ ਨੂੰ ਐਂ ਘਸੀਟਿਆ ਵੀ ਆ ਸੜਕਾਂ ਤੇ, ਲਾਠੀ ਚਾਰਜ ਵੀ ਕੀਤਾ, ਅਥਰੂ ਗੈਸ ਦੇ, ਜਾਣੀ ਕਹਿਣ ਤੋਂ ਭਾਵ ਮੈਂ ਨਾ ਭਗਵੰਤ ਮਾਨ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਮੈਂ ਸਮਝਦਾ ਜਿੱਥੇ ਦੇਸ਼ ਦਾ ਇਸ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਆ, ਉੱਥੇ ਮੈਂ ਨਾ ਸਮਝ ਲਾ ਵੀ ਲੋਕਾਂ ਦਾ ਇਹ ਘਾਣ ਕਰ ਰਹੀ ਆ ਡੈਮੋਕ੍ਰੇਸੀ ਰਾਜ ਦਾ।
ਕਿਉਂਕਿ ਲੋਕਾਂ ਨੂੰ ਨਿਆਂ ਹੀ ਨਹੀਂ ਮਿਲ ਰਿਹਾ। ਜੇ ਲੋਕਾਂ ਨੂੰ ਅਨਿਆਂ ਮਿਲਦਾ ਹੋਵੇ ਤੇ ਸਾਨੂੰ ਕੀ ਲੋੜ ਹੈ ਐਜੀਟੇਸ਼ਨ ਨਾਲ ਲੜਨ ਦੀ?
ਖੋਸਾ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਤਾਂ ਸਮਾਂ ਸੀਮਾ ਹੋਵੇਗੀ ਨਾ, ਜਿਸ ਤਰ੍ਹਾਂ ਕਿਸੇ ਕੇਸ ਦੇ ਵਿੱਚ ਸਜ਼ਾ ਹੋ ਜਾਂਦੀ ਹੈ, ਸਜ਼ਾ ਹੋਣ ਤੋਂ ਬਾਅਦ ਜੇਕਰ ਉਹ ਉਸ ਤੋਂ ਪਹਿਲਾਂ ਸਜ਼ਾ ਪੂਰੀ ਕਰ ਚੁੱਕਾ ਹੈ, ਜਿਹੜਾ ਵੀ ਉਸ ਕੇਸ 'ਚ ਲੋੜੀਂਦਾ ਵਿਅਕਤੀ ਹੈ, ਤਾਂ ਉਸ ਨੂੰ ਸਜ਼ਾ ਹੋਣ ਤੋਂ ਬਾਅਦ ਉਹ ਜਿਹੜੀ ਪਹਿਲੀ ਸਜ਼ਾ ਹੁੰਦੀ ਹੈ ਉਹ ਗਿਣ ਲਈ ਜਾਂਦੀ ਹੈ ਕੇਸ ਦੇ ਵਿੱਚ? ਪਹਿਲਾਂ ਤਾਂ ਇਹ ਕਲੀਅਰ ਕਰ ਦਿਓ।
ਦੇਖੋ ਜੀ, ਸਜ਼ਾ ਕੋਈ ਵੀ ਕੈਦੀ ਹੋਵੇ ਉਹਦੀ ਰਾਤ ਦਿਨ ਦੀ ਗਿਣੀ ਜਾਂਦੀ ਆ, ਰਾਤ ਦਿਨ ਦੀ। ਜੇ 20 ਸਾਲ ਆ ਤਾਂ 10 ਸਾਲ ਹੀ ਕੱਟਣੇ ਪੈਣੇ ਨੇ, ਉਹਨਾਂ ਵਿੱਚੋਂ ਛੁੱਟੀਆਂ ਵੀ ਮਿਲਦੀਆਂ। ਜਿਹੜੇ ਬੰਦੀ ਸਿੰਘ ਨੇ ਨਾ ਤਾਂ ਉਹਨੂੰ ਛੁੱਟੀ ਦਿੰਦੇ ਨੇ, ਜੇ ਕੋਈ ਉਹਨਾਂ ਦਾ ਵਿਚਾਰਿਆਂ ਦਾ ਮਾਂ ਪਿਓ ਮਰ ਜਾਂਦਾ ਤਾਂ ਉਹਨਾਂ ਦੇ ਨਾਲ ਪੁਲਿਸ ਆਉਂਦੀ ਆ, ਹੱਥ ਕੜੀ ਖੋਲ ਕੇ 2 ਘੰਟੇ 3 ਘੰਟੇ ਨਾਲ ਹੀ ਵਾਪਸ ਲੈ ਜਾਂਦੀ ਆ। ਮੈਂ ਸਮਝਦਾ ਵੀ ਜਿਵੇਂ ਹਵਾਰਾ ਸਾਹਿਬ ਹੁਣੀ, ਇਹਨਾਂ ਨੂੰ ਕਿੰਨੇ 35 30 ਸਾਲ ਹੋ ਗਏ ਜਿੰਨੇ ਸਾਡੇ ਬੰਦੀ ਸਿੰਘ ਰਿਹਾ ਬਣਾਏ ਨੇ, ਉਹਨਾਂ ਨੂੰ ਇੱਕ ਦਿਨ ਵੀ ਛੁੱਟੀ ਨਹੀਂ ਔਰ ਉਹਨਾਂ ਨੂੰ ਕੋਈ ਉੱਥੇ ਸਾਂਭ ਸੰਭਾਲ ਨਹੀਂ, ਤੇ ਉਹ ਜਾਣੀ ਕਿ ਇੱਕ ਨਰਕ ਦੀ ਜ਼ਿੰਦਗੀ ਉਹਨਾਂ ਨੂੰ ਬਿਤਾ ਰਹੇ ਨੇ ਵੀ ਇਹਨਾਂ ਨੂੰ ਵੇਖ ਕੇ ਲੋਕੀ ਸੇਧ ਲੈਣ। ਦੇਖੋ, ਉਹ ਸਮਾਜ ਤੇ ਪਹਿਰਾ ਦੇਣ ਵਾਲੇ ਆਗੂ ਨੇ, ਨਾ ਕਿ ਉਹ ਕੋਈ ਮਿਲੀਟੈਂਟ ਨੇ, ਨਾ ਕੋਈ ਉਹ ਨਸ਼ਾ ਵੇਚਣ ਵਾਲੇ ਨੇ। ਨਸ਼ਾ ਵੇਚਣ ਵਾਲੇ ਤਾਂ ਸਾਡੇ ਵੀਹਾਂ ਦੇ ਵਿੱਚ ਇੰਨੇ ਫਿਰਦੇ ਨੇ, ਪੁਲਿਸ ਉਹਨਾਂ ਨੂੰ ਫੜਦੀ ਨਹੀਂ, ਤੇ ਚੱਕ ਕੇ ਜਿਹੜੇ ਉਹ ਆਵਾਜ਼ ਉਠਾਉਂਦੇ ਨੇ ਤੇ ਉਹਨਾਂ ਨੂੰ ਆਵਾਜ਼ ਦਬਾਉਣ ਬਾਬਤ ਪੁਲਿਸ ਉੱਥੇ ਵੀਰ ਵੀਰ ਜਾਂਦੀ ਆ। ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੱਤਾ ਨੇ ਨਸ਼ਾ ਬੰਦ ਕਰ ਦੂੰ। ਅੱਜ ਸਾਡੇ 5 ਯੂਥ ਦੇ ਆਗੂ ਜਿਹੜੇ ਪਤਾ ਨਹੀਂ ਲੱਗਦਾ ਘੰਟੇ ਬਾਅਦ ਉਹ ਨਸ਼ੇ ਨਾਲ ਮਰਦੇ ਨੇ। ਯਾਰ, ਇੱਕ ਪਾਸੇ ਨਸ਼ੇ ਨਾਲ ਮੁਲਕ ਮਰ ਰਿਹਾ, ਦੂਜੇ ਪਾਸੇ ਇਹ ਜਿਹੜੇ ਉੱਥੋਂ ਆਪਣੇ ਕੌਮੀ ਇਨਸਾਫ ਮੋਰਚੇ ਦੇ ਜੁਝਾਰੂ ਸਿੰਘ ਵੀਰ ਆ, ਜਿਹੜੇ ਉਹ 2 ਸਾਲ ਤੋਂ ਉੱਥੇ ਤਤਪਰ ਮੰਗਾਂ ਮਨਵਾਉਣ ਲਈ, ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣ ਲਈ, ਜਿਹਨਾਂ ਨੂੰ 35-35 ਸਾਲ ਹੋ ਗਏ ਵਿਚਾਰਿਆਂ ਨੂੰ ਬਿਨਾਂ ਗੱਲੋਂ ਹਿਰਾਸਤ ਦੇ ਵਿੱਚ ਰੱਖੀ ਬੈਠੇ ਨੇ। ਇਹ ਕਿੱਧਰਲੀ ਡੈਮੋਕ੍ਰੇਸੀ ਰਾਜ ਹੋਇਆ, ਕਿਹੜਾ ਸੰਵਿਧਾਨ ਹੋਇਆ? ਮੈਂ ਸਮਝਦਾ ਇਸ ਮੁਲਕ ਦਾ ਢਾਂਚਾ ਸਾਰਾ ਖਤਮ ਹੋ ਚੁੱਕਾ। ਇੱਥੇ ਜੰਗਲ ਰਾਜ ਬਣ ਜੂ ਕਿਸੇ ਦਿਨ ਨੂੰ, ਕਿਸੇ ਸਰਕਾਰ ਤੋਂ ਮੁੜ ਕੇ ਵੇਲਾ ਹੱਥ ਨਹੀਂ ਆਉਣਾਗਾ। ਸਰਕਾਰਾਂ ਕੁਛ ਮਰਜ਼ੀ ਕਰਨ, ਇਹ ਮਾਹੌਲ ਨੂੰ ਜੇ ਹੁਣ ਐਂ ਲੱਗਿਆ ਜਿਵੇਂ ਕੇਂਦਰ ਸਰਕਾਰ ਵੀ ਮਾਹੌਲ ਨੂੰ ਖਰਾਬ ਕਰ ਰਿਹਾ ਆ, ਕਿਸਾਨ ਬੈਠੇ ਨੇ, ਐਂ ਸਮਝਦੇ ਜਿਵੇਂ ਇਹ ਕਿਸਾਨ ਕੋਈ ਬਾਹਰਲੇ ਚੀਨ ਚੋਂ ਆਏ ਹੋਣ ਜਾਂ ਕੋਈ ਪਾਕਿਸਤਾਨ ਚੋਂ ਆਏ ਹੋਣ। ਸਰਕਾਰਾਂ ਦੇ ਰਵੱਈਏ ਮਤਲਬ ਨਾ ਮੋਹ ਭੰਗ ਹੋ ਚੁੱਕਾ, ਕਿਸੇ ਦਾ ਉਹਨਾਂ ਨੂੰ ਮੋਹ ਨਹੀਂ, ਉਹਨਾਂ ਦਾ ਸਿਰਫ ਆਪਦੇ ਮਤਲਬ ਰਣਨੀਤੀ ਆ ਵੀ ਪਾੜੋ ਤੇ ਰਾਜ ਕਰੋ ਵਾਲੀ ਗੱਲ ਆ ਵੀ ਲੋਕੀ ਦਬ ਜਾਣ।
ਖੋਸਾ ਸਾਹਿਬ, ਗੱਲ ਮੈਂ ਇੱਕ ਕਲੀਅਰ ਕਰ ਦਿੰਦਾ, ਚੰਡੀਗੜ੍ਹ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਤਾਂ ਇਹਦੇ ਵਿੱਚ ਤੁਸੀਂ ਜਿਹੜਾ ਸਿੱਧਾ ਸਿੱਧਾ ਦੋਸ਼ ਹੈ ਉਹ ਭਗਵੰਤ ਸਰਕਾਰ ਦੇ ਉੱਪਰ ਵੀ ਬਰਾਬਰ ਦਾ ਹੀ ਲਾ ਰਹੇ।
ਭਗਵੰਤ ਮਾਨ ਦੀ ਸਰਕਾਰ ਦੇ ਵੀ ਵਿੱਚ ਹੀ ਸੀਗੇ, ਉਹ ਚੰਡੀਗੜ੍ਹ ਦੀ ਭੀੜ ਤਾਂ ਪਿੱਛੇ ਸੀਗੀ। ਪਹਿਲਾਂ ਤਾਂ ਭਗਵੰਤ ਮਾਨ ਦੀ ਸਰਕਾਰ ਦੇ ਬੰਦੇ ਫੜੇ ਉਹਨਾਂ ਨੇ, ਸਾਡੇ ਬੰਦੇ। ਉਹ ਤਾਂ ਸਿੱਧਾ ਕਲੀਅਰ ਆ, ਤੁਸੀਂ ਅਖਬਾਰ ਤੇ ਖਬਰਾਂ ਦੇਖ ਲਓ।
ਤੁਹਾਡੀਆਂ ਕਿਸਾਨ ਯੂਨੀਅਨਾਂ ਵੀ ਉੱਥੇ ਕੱਲ ਸੀਗੀਆਂ ਨਾਲ।
ਦੇਖੋ, ਸਾਡੀਆਂ ਜਥੇਬੰਦੀਆਂ ਦੇ ਆਗੂਆਂ ਦੀ ਡਿਊਟੀ ਹੁੰਦੀ ਆ, ਅਸੀਂ ਅੱਗੇ ਪੂਰਾ ਮੋਰਚੇ ਦਾ ਸਾਥ ਦਿੱਤਾ, ਅੱਜ ਵੀ ਸਾਥ ਨਿਭਾਵਾਂਗੇ ਜੇ ਸਾਨੂੰ ਲੋੜ ਪਈ ਕੋਈ ਕੁਰਬਾਨੀ ਕਰਨ ਦੀ। ਆ ਸਾਡਾ ਹੁਣ ਐਜੀਟੇਸ਼ਨ ਚੱਲਦੀ ਆ, ਜੇ ਅਸੀਂ ਵਿਹਲੇ ਹੁੰਦੇ ਤੇ ਕੱਲ ਉੱਥੇ ਉਹ ਪੁਲਿਸ ਨੂੰ ਅਸੀਂ ਦਿਖਾ ਦਿੰਦੇ ਕਿਵੇਂ ਪੱਗਾਂ ਲਹਿੰਦੀਆਂ, ਪਰ ਸਾਡੇ ਨਾਲ ਦੋ ਹੱਥ ਹੋ ਜਾਣੇ ਸੀ।
ਫਿਰ ਅਸੀਂ ਡਰਨਾ ਥੋੜਾ ਸੀ।
ਖੋਸਾ ਸਾਹਿਬ, ਪੱਗਾਂ ਲਾਹੁਣ ਦਾ ਵਰਤਾਰਾ ਬੜਾ ਪੁਰਾਣਾ ਹੈ।
ਦੇਖੋ ਜੀ,
ਜਦੋਂ ਕੋਈ ਧਰਨਾਕਾਰੀ, ਮੁਜ਼ਾਹਰਾਕਾਰੀ ਪੀਸਫੁਲੀ ਪ੍ਰੋਟੈਸਟ ਕਰ ਰਿਹਾ ਹੁੰਦਾ ਤਾਂ ਉਹਨਾਂ ਦੀਆਂ ਪੱਗਾਂ ਲੱਥਣਾ ਸੁਭਾਵਿਕ ਹੈ।
ਮੈਂ
ਇਸ ਉੱਤੇ ਵੀ ਕੁਝ ਨਾ ਕੁਝ ਹੋਣਾ ਚਾਹੀਦਾ ਕਿ
ਦੇਖੋ, ਇਹ ਸਰਕਾਰ ਨੂੰ ਚਾਹੀਦਾ ਵੀ ਅਸੀਂ ਸਿੱਖ ਪਰੰਪਰਾ ਜੇ ਰੱਖੀ ਆ ਕਾਇਮ ਤੇ ਉਹਨੂੰ ਕਾਇਮ ਰੱਖੀਏ। ਅਸੀਂ ਸਾਡੇ ਵਿੱਚ ਵੀ ਸਿੱਖ ਨੌਜਵਾਨ ਅਫਸਰ ਨੇ ਜਿਹੜੇ ਅੰਮ੍ਰਿਤਧਾਰੀ ਨੇ, 100 ਚੋਂ 50 ਅਫਸਰ ਜਿਹੜੇ ਅੰਮ੍ਰਿਤਧਾਰੀ ਹੈਗੇ ਨੇ, ਉਹਨਾਂ ਦੇ ਵੀ ਦਸਤਾਰਾਂ ਸਜਾਈਆਂ ਹੁੰਦੀਆਂ। ਇਹ ਥੋੜਾ ਵੀ ਚੱਕ ਕੇ ਕਿਸੇ ਦੀ ਦਸਤਾਰ ਨੂੰ ਹੀ ਹੱਥ ਪਾ ਕੇ ਲਾਹ ਦਿਓ, ਉਹਦੀ ਬੇਇੱਜ਼ਤੀ ਕਰ ਦਿਓ। ਮੈਂ ਨਾ ਘਿਨਾਉਣਾ ਕਰਮ ਹੈ ਇਹ। ਅਸੀਂ ਆਨੇ ਵੀ ਅਸੀਂ ਕਦੇ ਵੀ ਸਹਿਣ ਨਹੀਂ ਕਰਾਂਗੇ, ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਨੂੰ ਰੰਗੇ ਹੱਥੀਂ ਲਵਾਂਗੇ ਵੀ ਇਹ ਜਿਹੜਾ ਘਟੀਆ ਕਰਮ ਕੀਤਾ, ਬਹੁਤ ਮਾੜਾ ਕਰਮ ਕੀਤਾ ਔਰ ਇਹ ਸਿੱਖ ਧਰਮ ਦੇ ਵਿੱਚ ਨਿੰਦਣ ਵਾਲੀ ਘਟਨਾ।
ਬਹੁਤ ਸਾਰੇ ਸਿੰਘਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਉੱਥੇ।
ਬੜਿਆਂ ਨੂੰ ਘਸੀਟ ਕੇ ਲਗਾਇਆ ਜੀ।
ਜਥੇਦਾਰ ਹਵਾਰਾ ਸਿੰਘ, ਜਥੇਦਾਰ ਹਵਾਰਾ ਦੇ ਫਾਦਰ ਸਾਹਿਬ ਨੂੰ ਵੀ, ਗੁਰਚਰਨ ਸਿੰਘ ਨੂੰ ਵੀ ਮੈਨੂੰ ਲੱਗਦਾ ਡਿਟੇਨ ਕਰ ਲਿਆ ਗਿਆ ਉੱਥੋਂ।
ਡੈਡੀ ਜੀ ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਵੀ ਫੜ ਕੇ ਲਗਾਏ ਨੇ। ਮਾਨ ਸਾਹਿਬ ਨੂੰ ਵੀ ਇਹਨਾਂ ਨੇ ਬਾਕੀ ਘਰਾਂ ਦੇ ਵਿੱਚ ਜਿੰਨੇ ਸਾਡੇ ਸਿੱਖ ਆਗੂ ਸੀਗੇ ਉਹਨਾਂ ਨੂੰ ਘਰਾਂ 'ਚ ਹੀ ਡਿਟੇਨ ਕੀਤਾ ਗਿਆ। ਉਹ ਮੈਂ ਸਮਝਦਾ ਵੀ ਸਰਕਾਰ ਦਾ ਚਿਹਰਾ ਸਾਫ਼ ਨਹੀਂ। ਸਰਕਾਰ ਜੇ ਇਸ ਤਰ੍ਹਾਂ ਕਰੂਗੀ ਤੇ ਕਿਸੇ ਨਾ ਕਿਸੇ ਦਿਨ ਉਹਨੂੰ ਖਮਿਆਜਾ ਭੁਗਤਣਾ ਪਊਗਾ, ਇਹਨਾਂ ਲੋਕਾਂ ਦੇ ਸਾਹਮਣੇ ਭੁਗਤਣਾ ਪਊਗਾ, ਨਾ ਕਿ ਬਾਹਰ ਭੁਗਤਣਾ ਪਊਗਾ।
ਇੱਕ ਹੋਰ ਗੱਲ ਹੈ ਖੋਸਾ ਸਾਹਿਬ, ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਜਿਸ ਤਰ੍ਹਾਂ ਖਨੌਰੀ ਦਾ ਮੋਰਚਾ ਦਿਨੋਂ ਦਿਨ ਮਜ਼ਬੂਤ ਹੁੰਦਾ ਜਾ ਰਿਹਾ, ਇਸ ਮੋਰਚੇ ਨੂੰ ਢਾਹ ਲਾਉਣ ਦੇ ਲਈ ਕੁਝ ਇਸ ਤਰ੍ਹਾਂ ਉੱਥੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਹੋਣ ਤਾਂ ਜੋ ਲੋਕ ਜਿਹੜੇ ਨੇ ਉਹ ਖਨੌਰੀ ਵੱਲ ਘੱਟ ਆ ਕੇ ਮੋਹਾਲੀ ਵੱਲ ਜ਼ਿਆਦਾ ਚਲੇ ਜਾਣ, ਕੋਈ ਇਸ ਤਰ੍ਹਾਂ ਦਾ ਸਿਸਟਮ ਤਾਂ ਨਹੀਂ ਤੈਅ ਕਰਨ ਦੀ ਕੋਸ਼ਿਸ਼ ਕੀਤੀ?
ਤੇ ਦੇਖੋ, ਸਾਡਾ ਮੋਰਚਾ ਤਕਰੀਬਨ ਕੌਮੀ ਇਨਸਾਫ ਮੋਰਚੇ ਦੇ ਨਾਲ ਸਾਡਾ ਰਲੇਵਾਂ ਹੈਗਾ, ਸਾਰੀਆਂ ਜਥੇਬੰਦੀਆਂ ਉੱਥੇ ਵੀ ਹਾਜ਼ਰੀ ਭਰਦੀਆਂ। ਅੱਜ ਉਹਨਾਂ ਨੂੰ ਪਤਾ ਵੀ ਇੱਥੇ ਸਾਡਾ ਮੋਰਚਾ ਜਿਹੜਾ ਸਟਰੋਂਗ ਦਿੱਤੀ ਨਹੀਂ ਸੀ। ਟੋਟਲ ਹਵਾਮ ਜਿਹੜਾ ਗਿਆ ਉੱਥੇ ਆਪ ਦੀ ਆਪ ਲੋਕੀ ਜਿਹੜੇ ਦਰਦ ਰੱਖਦੇ ਆ ਉਹ ਪਹੁੰਚੇ ਨੇ ਉੱਥੇ, ਸਾਰੇ ਜਥੇਬੰਦੀਆਂ ਦੇ ਵਿੱਚ ਜਾ ਕੇ ਆਗੂ ਪਹੁੰਚੇ ਨੇ। ਪਰ ਜੇ ਮੈਂ ਗੱਲ ਕਰਾਂ ਜਿਵੇਂ ਖਨੌਰੀ ਮੋਰਚਾ, ਇਹ ਮੋਰਚਾ ਬੜਾ ਪੀਸਫੁਲ ਆ ਔਰ ਸਟਰੋਂਗ ਆ, ਕਿਉਂਕਿ ਕਿਸਾਨਾਂ ਨੇ ਇੱਕ ਮਤਲਬ ਨਿਸ਼ਚਾ ਕਰ ਲਿਆ ਵੀ ਕਿਸਾਨ ਜਾਗ ਚੁੱਕੇ ਨੇ। ਹੁਣ ਕੋਈ ਕਿਸਾਨ ਜਾਗਣ ਤੋਂ ਬਿਨਾਂ ਨਹੀਂ ਰਹਿ ਗਿਆ। ਅੱਗੇ ਜਿਵੇਂ 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅਸੀਂ ਜਾਗੇ ਹੀ ਨਹੀਂ ਸੀ, ਸਾਨੂੰ ਪਤਾ ਨਹੀਂ ਸੀ। ਅਸੀਂ MP ਬਣਾ ਦਿੰਦੇ ਸੀ, ਭਲਾਂ ਦੀ ਉਹ ਸਾਡੀ ਗੱਲ ਉਠਾਵੇ ਨਾ ਉਠਾਵੇ, ਅਸੀਂ ਵੇਂਹਦੇ ਨਹੀਂ ਸੀ। ਔਰ ਅੱਜ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਾਗ ਚੁੱਕਾ ਵੀ ਜੇ ਕਿਸਾਨੀ ਬਚੂਗੀ ਤਾਂ ਟੋਟਲ ਦੇਸ਼ ਬਚੂਗਾ, ਨਹੀਂ ਫੇਲ ਆ। ਕਿਉਂਕਿ ਕਿਸਾਨੀ ਨਾਲ ਜੇ ਕਹੀਏ ਆਪਾਂ ਵੀ ਸਾਡੀ ਖੇਤੀ ਚੱਲਦੀ, ਖੇਤੀ ਨਹੀਂ ਚੱਲਦੀ।
ਖੋਸਾ ਸਾਹਿਬ, ਆਪਾਂ ਮੋਹਾਲੀ ਮੋਰਚੇ ਵੱਲ ਪਰਤਦੇ ਹਾਂ। ਕਹਿੰਦੇ ਕਿ ਜਦੋਂ ਉੱਥੇ ਸਿੰਘਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਬਹੁਤ ਸਾਰੇ ਗੋਲੇ ਜਿਹੜੇ ਨੇ ਉਹ ਉਸ ਜਗ੍ਹਾ ਦੇ ਉੱਪਰ ਵੀ ਆ ਕੇ ਡਿੱਗੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ, ਜਿੱਥੇ ਉਹ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ।
ਦੇਖੋ ਜੀ, ਇਹ ਜਿਹੜੀਆਂ ਸਰਕਾਰਾਂ ਨਾ ਇਹ ਇਹੋ ਜਿਹਾ ਜਦੋਂ ਕੁਰਸੀ ਆ ਜਾਂਦੀ, ਇਹਨਾਂ ਨੂੰ ਕੁਰਸੀ ਮਿਲ ਜਾਂਦੀ ਆ, ਫਿਰ ਜਿਵੇਂ ਬਾਣੀ ਦਾ ਲਫ਼ਜ਼ ਆ, ਕੁੱਤਾ ਰਾਜ ਬਹਾਲੀਏ ਪਰ ਚੱਕੀ ਚੱਟੇ।
ਫਿਰ ਇਹਨਾਂ ਨੂੰ ਆਦਤ ਨਹੀਂ ਜਾਂਦੀ ਗੀ ਮਤਲਬ ਇਹ ਗੱਲਾਂ ਕਰਨ ਤੋਂ। ਇਹਨਾਂ ਸਾਰਾ ਮਹਾਰਾਜ ਭੁੱਲ ਜਾਂਦੇ ਨੇ। ਪਹਿਲਾਂ ਬੜੇ ਡਰਾਮੇ ਕਰਦੇ ਨੇ, ਲੋਕਾਂ ਦੇ ਵਿੱਚ ਕਹਿੰਦੇ ਨੇ ਅਸੀਂ 7 ਮਹੀਨੇ ਨਸ਼ਾ ਬੰਦ ਕਰ ਦਿਆਂਗੇ, ਅਸੀਂ ਕਰਜ਼ਾ ਮੁਕਤੀ ਕਰ ਦਿਆਂਗੇ, ਤੁਹਾਡੀ ਆਪਣੀ ਸਰਕਾਰ ਆ, ਕਿਹੜਾ ਮਰਜ਼ੀ ਮਿਲ ਸਕਦਾ ਤੁਸੀਂ। ਤੇ ਹੁਣ ਤੁਸੀਂ ਕਿ ਮੰਤਰੀ ਨੂੰ ਮਿਲ ਕੇ ਦਿਖਾਓ, ਤੁਹਾਨੂੰ ਮਿਲਦਾ ਸਿੱਧਾ? ਇਸ ਕਰਕੇ ਇਹ ਤਾਂ ਜਿੰਨੇ ਆ ਆਪਦੇ ਚੇਤਿਆਂ ਨੂੰ ਪਾਲਦੇ, ਇਹਨਾਂ ਨੂੰ ਕਿਸੇ ਕੌਮ ਦੀ ਪਰਵਾਹ ਨਹੀਂ, ਕੋਈ ਮਰੇ ਕੋਈ ਜੀਵੇ।
ਮੋਹਾਲੀ ਮੋਰਚੇ ਨੂੰ ਲੈ ਕੇ ਕੋਈ ਵੱਡਾ ਐਲਾਨ ਜਿਹੜਾ ਆ ਉਹ ਖਨੌਰੀ ਮੋਰਚੇ ਤੋਂ ਵੀ ਹੋ ਸਕਦਾ, ਕਿਉਂਕਿ
ਸਾਨੂੰ ਜਦੋਂ ਹੁਣ ਡਾਇਰੈਕਸ਼ਨ ਆਊਗੀ, ਮੀਟਿੰਗ ਹੋਊਗੀ, ਜਿਹੜੀ ਅਪਡੇਟ ਦੇਣਗੇ, ਅਸੀਂ ਹੁਣ ਵੱਡਾ ਹਮਲਾ ਮਾਰਾਂਗੇ। ਸਾਨੂੰ ਪਤਾ ਲੱਗੂਗਾ ਵੀ ਸਰਕਾਰ ਉੱਥੇ ਖਦੇੜਨਾ ਚਾਹੁੰਦੀ ਆ ਤੇ ਅਸੀਂ ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ, ਮੋਰਚਾ ਨਹੀਂ ਖਦੇੜਨ ਦਿੰਦੇ। ਭਾਵੇਂ ਸਾਨੂੰ ਜਿੰਨੀ ਦੇਰ ਤੱਕ ਉਹ ਵੀਰ ਰਿਹਾ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਮੋਰਚਾ ਚਲਾਈ ਰੱਖਾਂਗੇ।
ਤਿੰਨ ਜਗ੍ਹਾ ਤੇ ਮੋਰਚਾ ਹੋ ਗਿਆ ਮੇਨ ਰੂਪ ਦੇ ਵਿੱਚ ਪੰਜਾਬ ਦੇ ਵਿੱਚ, ਖਨੌਰੀ, ਮੋਹਾਲੀ ਤੇ ਸ਼ੰਭੂ। ਤਾਂ ਤੁਸੀਂ ਕੀ ਸਮਝਦੇ ਹੋ, ਤਿੰਨੇ ਮੋਰਚੇ ਜਿਹੜੇ ਨੇ ਉਹਨਾਂ ਨਾਲ ਜੁੜੇ ਹੋਏ ਆਗੂ ਜਿਹੜੇ ਨੇ ਉਹ ਇੱਕ ਨੇ ਸਾਰੇ ਦੇ ਸਾਰੇ, ਚਾਹੇ ਉਹ ਪੰਥਕ ਹੋਣ ਚਾਹੇ ਯੂਨੀਅਨ ਦੇ ਲੀਡਰ ਹੋਣ?
ਦੇਖੋ, ਉਹਦੇ ਵਿੱਚ ਕੁਛ ਕੁ ਬੰਦੇ ਹੈਗੇ ਨੇ ਜਿਹੜੇ ਇਗਨੋਰ ਮਾਰਦੇ ਨੇ, ਜਿਹੜੇ ਟੋਟਲ ਕਾਮਰੇਡ ਧੜਾ ਕਹਿ ਲਓ ਜਿਨ੍ਹਾਂ ਨੂੰ, ਪਰ ਜਿਹੜੇ ਸਿੱਖੀ ਨਾਲ ਦਰਦ ਰੱਖਦੇ ਨੇ, ਜਿਹਨੂੰ ਪਤਾ ਸਾਡੀ ਕੌਮ ਸਾਡੇ ਸਿੰਘਾਂ ਜੁਝਾਰੂ ਤੋਂ ਬਿਨਾਂ ਚੱਲਦੀ ਨਹੀਂ, ਕਿਉਂਕਿ ਜੇ ਮੈਂ ਸਾਡੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ, ਸਾਡੇ ਗੁਰੂਆਂ ਨੇ ਸਾਡੀ ਕੌਮ ਦੇ ਲਈ, ਧਰਮ ਰੱਖਿਆ ਦੇ ਲਈ, ਪਰਉਪਕਾਰ ਦੀ ਖਾਤਰ ਐਡਾ ਵੱਡਾ ਬਲੀਦਾਨ ਦੇ ਕੇ ਗਏ ਨੇ, ਸਾਰਾ ਪਰਿਵਾਰ ਸਰਬੰਸ, ਜਿੱਥੇ ਅੱਜ ਦੇਸ਼ ਵਿਦੇਸ਼ਾਂ ਦੇ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਪੁਰਬ ਮਨਾ ਰਹੇ ਹਾਂ। ਕਿਉਂ ਮਨਾ ਰਹੇ ਹਾਂ? ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਵਾਲੀ ਕੌਮ ਆ, ਜਿੱਥੇ ਅਸੀਂ ਜਿਹੜਾ ਇਹ ਜਿੱਥੇ ਸਾਡੀ ਜਿਹੜੀ ਉਹ ਜੁੜੀ ਹੁੰਦੀ ਗੱਲ, ਅਸੀਂ ਉੱਥੇ ਚਾਹੇ ਕੋਈ ਹਿੰਦੂ ਹੋਵੇ ਚਾਹੇ ਸਿੱਖ ਹੋਵੇ, ਮੈਂ ਨਾ ਸਾਰੇ ਪਹਿਰਾ ਦਿੰਦੇ ਨੇ। ਇਹ ਉੱਥੇ ਕੋਈ ਬੰਦਾ ਨਹੀਂ ਇਗਨੋਰ ਮਾਰੂਗਾ ਕਿ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਉਹ 35-35 ਸਾਲ ਹੋ ਗਏ, ਉਹ ਘਰੇ ਨਾ ਆਉਣ, ਉਹ ਵਿਚਾਰੇ ਸਾਰੀ ਜ਼ਿੰਦਗੀ ਉੱਥੇ ਹੀ ਰਹਿਣਗੇ। ਅਸੀਂ ਉਹਨਾਂ ਨੂੰ ਰਿਹਾ ਕਰਾਉਣ ਦੇ ਵਿੱਚ ਸਾਰੇ ਰਾਜੀ ਆ।
ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਖਨੌਰੀ ਮੋਰਚੇ ਉੱਤੋਂ ਵੀ ਵੱਡੀ ਆਵਾਜ਼ ਉੱਠੀ ਹੈ। ਸੁਖਜਿੰਦਰ ਸਿੰਘ ਖੋਸਾ ਨੇ ਕਿਹਾ ਕਿ ਮੋਹਾਲੀ ਦੇ ਵਿੱਚ ਜਿਹੜਾ ਵਰਤਾਰਾ ਬੀਤੇ ਕੱਲ ਹੋਇਆ ਉਹ ਅਤਿ ਨਿੰਦਣਯੋਗ ਹੈ। ਤਾਂ ਤੁਸੀਂ ABP Sanjha ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਆਪਾਂ।